ਕਦੀ ਕਦੀ ਸ਼ਿੰਦਾ ਤੇ ਮਾਣਕ ਜੀ ਆਪਸ ਵਿੱਚ ਖੇਬੜਦੇ ਸੀ। ਚਮਕੀਲੇ ਡੈਥ ਤੋਂ ਥੋੜ੍ਹਾ ਚਿਰ ਪਹਿਲਾਂ, ਸੱਤ ਅੱਠ ਦਿਨ ਪਹਿਲਾਂ, ਅਸੀਂ ਪੜੀ ਪਨਾਚਾਂ ਪਿੰਡਿਆ ਮਲੋਹ ਦੇ ਕੋਲ। ਇੱਕ ਦਿਨ ਜਗਮੋਹਨ ਕੌਰ ਕਹਿੰਦੀ ਵੀ ਉਹਨੂੰ, ਕੀ ਦੀਪ ਨੂੰ, ਕਹਿੰਦੀ ਦੀਪ ਸੰਦੀਲਾ ਆਪਣੇ ਘਰ ਨਹੀਂ ਆਉਂਦਾ। ਕਹਿੰਦਾ ਹੁਣ ਨਹੀਂ ਉਹਨੇ ਆਉਣਾ। ਉਹ ਕਹਿੰਦੇ ਤੇਰਾ ਸਾਰੀ ਜ਼ਿੰਦਗੀ ਰਿਕਾਰਡ ਨਹੀਂ ਹੋ ਸਕਦਾ।
ਨਹੀਂ, ਵੈਸੇ ਕਲਾਕਾਰਾਂ ਦੀ ਹਵਾ ਖਰਾਬ ਹੋ ਜਾਂਦੀ ਹੈ ਕਿ ਨਹੀਂ?
ਨਹੀਂ, ਹੁੰਦੀ ਤਾਂ ਹੈਗੀ ਆ।
ਜਿਹਦਾ
ਜਾਣੀ ਕਿਸੇ ਟਾਈਮ 'ਚ ਉਹ ਪੰਜਾਬ ਦੇ ਸਭ ਤੋਂ ਵੱਡੇ ਆਰਟਿਸਟ ਸੀ। ਜਿਹੜੇ ਜਿਹੜਾ ਕੰਮ ਤੁਹਾਡੀ ਗਰੀਬੀ ਕੱਢਦੇ ਆ ਨਾ, ਉਹਨੂੰ ਕੋਈ ਨਹੀਂ ਰੋਕਦਾ ਹੁੰਦਾ।
ਸਹੀ ਗੱਲ ਹੈ, ਬਹੁਤ ਵਧੀਆ ਗੱਲ ਕਹੀ।
ਤੇ ਸਿੱਧੀ ਗੱਲ ਉਹ ਉਹ ਮੈਂ ਤੇ ਸ਼ੁਕਰਗੁਜ਼ਾਰ ਆ ਇਸ ਲਾਈਨ ਦਾ। ਕੋਈ ਕੁਝ ਇਹਨੂੰ ਕਹੇ, ਕੋਈ ਕੋਈ ਨਾ ਕਹੇ, ਮੇਰੇ ਵਾਸਤੇ ਸਭ ਤੋਂ ਦੁਨੀਆ ਦੀ ਬੈਸਟ ਲਾਈਨ ਹੈ, ਕਿਉਂਕਿ ਮੈਂ ਨੌਕਰੀ ਕਰਦਾ, ਨੌਕਰੀ ਨਾਲ ਇੱਥੋਂ ਤੱਕ ਮੈਂ ਨਹੀਂ ਸੀ ਆ ਸਕਦਾ। ਮੈਂ ਦੁਨੀਆ ਦੇ ਹਰ ਮੁਲਕ 'ਚ ਵੱਡੇ ਤੋਂ ਵੱਡੇ ਲੋਕਾਂ 'ਚ ਜਾਂ ਤੁਹਾਡੇ ਚੈਨਲ ਦੀ ਬੈਠਾ ਤੇ ਇਸ ਫਨ ਦੀ ਬਦੌਲਤ ਬੈਠਾ।
ਬਿਲਕੁਲ ਬਿਲਕੁਲ।
ਤੇ ਇਹ ਪਰਮਾਤਮਾ ਇੱਕ ਐਸੀ ਚੀਜ਼ ਆ ਵੀ ਜਿਹਨੂੰ ਇਹ ਵਰ ਦੇ ਦੇਵੇ, ਉਹਦੇ ਵਰਗਾ ਇਹ ਸ਼ੌਕ ਕੋਈ ਨਹੀਂ ਗਿਆ, ਤੇ ਜਿਹਨੂੰ ਸ਼ਰਾਪ ਦੇ ਦੇ, ਉਹਦੇ ਵਰਗਾ ਮਾੜਾ ਰੋਗ ਵੀ ਕੋਈ ਨਹੀਂ ਗਿਆ।
ਮਾੜਾ ਜੀ, ਸਹੀ ਗੱਲ
ਕਈ ਬੰਦੇ ਤਰਸਦੇ ਮਰ ਜਾਂਦੇ ਆ, ਪਤਾ ਨਹੀਂ ਕਿਉਂ। ਫਿਰ ਸਾਨੂੰ ਵੀ ਕਈ ਤਰਸ ਆਉਂਦਾ, ਕਈ ਵਾਰੀ ਇੰਨੇ ਸੁਰੀਲੇ ਲੋਕ ਨੇ ਕਈ, ਉਹਨਾਂ ਦਾ ਕੁਝ ਨਹੀਂ ਬਣਦਾ। ਕਈ ਐਸੇ ਦਾਅ ਲੱਗਦਾ, ਪਰਮਾਤਮਾ ਸਭ ਕੁਝ ਦਿੰਦਾ ਵਾ।
ਜੀ। ਤੇ ਸੰਦੀਲਾ ਸਾਹਿਬ, ਇਹ ਗੱਲ ਮੰਨਦੇ ਹੋ ਕਿ ਲੱਕ ਬਹੁਤ ਮੈਟਰ ਕਰਦਾ ਇਸ ਲਾਈਨ ਦੇ ਵਿੱਚ, ਕਿਸਮਤ?
ਇਹ ਥੋੜ੍ਹੀ ਮੈਂ ਗੱਲ ਸੁਣਾਉਂਦਾ, ਇਹ ਹਰਚਰਨ ਗਰੇਵਾਲ ਪੰਜਾਬ ਦੇ ਸੁਪਰਸਟਾਰ ਰਹੇ, ਅੱਜ ਕੱਲ੍ਹ ਨਵੀਂ ਜਨਰੇਸ਼ਨ ਨਹੀਂ ਜਾਣਦੀ।
ਜੀ ਜੀ ਜੀ।
ਉਹਨਾਂ ਦੇ ਮੋਟਰ ਮਿੱਤਰਾਂ ਚੱਲ ਬਰਨਾਲੇ ਚੱਲੀਏ, ਆ ਗਿਆ ਵਣਜਾਰਾ ਚੜਾ ਲੈ ਭਾਬੀ ਚੂੜੀਆਂ, ਗੜਵਾ ਦੇ ਚਾਂਦੀ ਦਾ, ਜਾਣੀ ਕਿਸੇ ਟਾਈਮ 'ਚ ਉਹ ਪੰਜਾਬ ਦੇ ਸਭ ਤੋਂ ਵੱਡੇ ਆਰਟਿਸਟ ਸੀ। ਉਹਨਾਂ ਜ਼ਮਾਨਿਆਂ 'ਚ ਇੱਕ ਕਹਾਵਤ ਹੁੰਦੀ ਸੀ ਵੀ ਹਰਚਾ ਜਸਵੰਤ ਭੰਵਰਾ ਸਾਹਿਬ ਦੇ ਚੁਬਾਰੇ ਜਿਹੜਾ ਕਲਾਕਾਰ ਨਹੀਂ ਗਿਆ, ਉਹ ਕਲਾਕਾਰ ਨਹੀਂ ਗਿਆ। ਹਰ ਕਲਾਕਾਰ ਨੂੰ ਉੱਥੇ ਜਾਣਾ ਹੀ ਪੈਂਦਾ ਸੀ ਤੇ ਉਹ ਰਿਕਮੈਂਡ ਕਰਦੇ ਸੀ ਵੀ ਉਹਦੀ ਰਿਕਾਰਡਿੰਗ ਹੋਣੀ ਆ ਐਚ ਐਮ ਵੀ 'ਚ।
ਜਾਣਾ ਪੈਂਦਾ, ਸਿੱਖਣਾ ਪੈਂਦਾ।
ਤੇ ਉਹਨਾਂ ਨੇ ਹਰਚਰਨ ਗਰੇਵਾਲ ਨੂੰ ਸੁਣਿਆ, ਉਹ ਕਹਿੰਦੇ ਤੇਰਾ ਸਾਰੀ ਜ਼ਿੰਦਗੀ ਰਿਕਾਰਡ ਨਹੀਂ ਹੋ ਸਕਦਾ।
ਅੱਛਾ ਜੀ, ਮਤਲਬ ਕਿ ਗਾਉਂਦੇ ਨਹੀਂ ਸੀ ਇੰਨਾ ਵਧੀਆ।
ਭੰਵਰਾ ਸਾਹਿਬ ਕਹਿੰਦੇ ਆ ਸਿੱਧਾ ਸਿੱਧਾ ਜਿਵੇਂ ਆਮ ਜਿਵੇਂ ਗਾਉਂਦੇ ਹੁੰਦੇ ਆ, ਕਈ ਹੁੰਦੇ ਹਰਕਤਾਂ ਲਾਉਣੀਆਂ, ਕਈ ਹੁੰਦੇ ਵੀ ਸੁਰ 'ਚ ਹੁੰਦੇ ਨੇ ਪਰ ਉਹ ਹਰਕਤ ਨਹੀਂ ਲਾਉਂਦੇ,
ਹਾਂ, ਬਿਲਕੁਲ ਬਿਲਕੁਲ। ਹਾਂਜੀ, ਸਿੱਧਾ ਸਿੱਧਾ ਗਾਉਂਦੇ ਆ। ਹਾਂਜੀ ਹਾਂਜੀ। ਕਈ ਕਲਾਸੀਕਲ ਗਾ ਲੈਂਦੇ, ਕਈ ਕਲਾਸੀਕਲ ਨਹੀਂ ਗਾ ਪਾਉਂਦੇ।
ਸੁਰ ਤਾਲ 'ਚ ਹੁੰਦੇ। ਹਾਂ, ਕਈ ਬਿਨਾਂ ਗੱਲ ਤੋਂ ਗਰਾਰੀਆਂ ਮਾਰੀ ਜਾਂਦੇ ਆ, ਕਈ ਲੋੜ ਦੀ ਨਹੀਂ ਲੋੜ ਉਹਨੇ ਮਾਰਦੇ ਆ।
ਹਾਂਜੀ,
ਤੇ ਹਰਚਰਨ ਨੇ ਉਹ ਹਰਚਰਨ ਦਾ ਰਿਕਾਰਡ ਹੋ ਗਿਆ ਮੇਲੇ ਮੁੱਤਕ ਮੁਕਤਸਰ ਦੇ, ਚੱਲ ਚੱਲੀਏ ਨਾਲ ਦਾ ਵੀਰਾ, ਉਹ ਸੁਪਰ ਡੁਪਰ ਹਿੱਟ ਹੋ ਗਿਆ। ਜਦ ਸੁਪਰ ਡੁਪਰ ਹਿੱਟ ਹੋ ਗਿਆ, ਫਿਰ ਹਰਚਰਨ ਉੱਥੇ ਆਇਆ, ਕਹਿੰਦਾ ਮਹਾਰਾਜ ਉਸਤਾਦ ਜੀ, ਬੰਦਾ ਸੁਰ ਦਾ ਜਿੰਨਾ ਮਰਜ਼ੀ ਮਾੜਾ ਹੋਵੇ, ਮੁਕੱਦਰ ਦਾ ਮਾੜਾ ਨਾ ਹੋਵੇ।
ਕਿਆ ਬਾਤ ਹੈ।
ਮੁਕੱਦਰ ਜਦੋਂ ਹੈ ਨਾ, ਉਹ ਸਾਰੇ ਚੀਜ਼ਾਂ ਨੂੰ ਪਾੜ ਕੇ ਲੰਘ ਜਾਂਦਾ।
ਹਾਂ, ਸਹੀ ਗੱਲ ਹੈ।
ਇਹ ਕਲਾਕਾਰੀ ਜ਼ਰੂਰੀ ਆ ਵੀ ਤੁਹਾਡੇ ਮਿਹਨਤ ਮਿਹਨਤ ਥੋੜ੍ਹੀ ਜ਼ਰੂਰੀ ਆ, ਥੋੜ੍ਹਾ ਸੁਰੀਲਾਪਨ ਜ਼ਰੂਰੀ ਆ, ਥੋੜ੍ਹੀ ਹੋਰ ਆਲਾ ਦੁਆਲਾ ਬਹੁਤ ਜ਼ਰੂਰੀ ਆ, ਪਰ ਮੁਕੱਦਰ ਸਭ ਤੋਂ ਜ਼ਿਆਦਾ ਜ਼ਰੂਰੀ ਆ।
ਸਭ ਤੋਂ ਜ਼ਿਆਦਾ ਜ਼ਰੂਰੀ ਹੈ,
ਜੇ ਮੁਕੱਦਰ ਨਾ ਹੋਵੇ ਕੁਝ ਨਹੀਂ ਹੁੰਦਾ ਜੀ।
ਕੁਛ ਨਹੀਂ ਕਰ ਸਕਦਾ ਇਨਸਾਨ।
ਅਸੀਂ ਵੀ ਸ਼ੁਕਰਗੁਜ਼ਾਰ ਹਾਂ ਵੀ ਸਾਡਾ ਮੁਕੱਦਰ ਵੀ ਓਨਾ ਕੰਮ ਕਰ ਗਿਆ ਜਿੰਨੀ ਕੁ ਲੋੜ ਸੀ।
ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਉਹ ਪਲ ਕਿਹੜਾ ਲੱਗਿਆ ਕਿ ਜਦੋਂ ਤੁਹਾਡੇ ਮੁਕੱਦਰ ਨੇ ਸਾਥ ਦਿੱਤਾ, ਕਿ ਕਿਹੜਾ ਉਹ ਚਾਂਸ ਬਣਿਆ? ਕਿ ਕਈ ਵਾਰ ਇੱਕ ਜ਼ਿੰਦਗੀ ਦੇ ਵਿੱਚ ਐਸਾ ਇੱਕ ਅਪਰਚੂਨਿਟੀ ਕਹਿ ਦਿੰਦੇ ਆਪਾਂ, ਜਿਵੇਂ ਇੰਗਲਿਸ਼ ਸ਼ਬਦ ਕਹਿ ਦਿੰਦੇ ਹਾਂ, ਹੈ ਨਾ, ਉਹ ਕਿਹੜੀ ਸੀਗੀ ਐਸੀ ਕਿ ਜਿਹਨੇ ਲਾਈਫ ਬਦਲੀ?
ਲਾਈਫ ਤੇ ਮੈਂ ਕਹਿੰਦਾ ਇਹੀ ਸੀ ਵੀ ਜਦੋਂ ਜਿਸ- ਜਿਸ ਨਹੀਂ ਜਿਸ ਜਿਸ ਦਿਨ ਮੈਨੂੰ ਜਗਮੋਹਨ ਕੌਰ ਨੇ ਆਪਦੇ ਘਰ ਬੁਲਾ ਲਿਆ,
ਕਿ ਜਦੋਂ ਰਿਕਾਰਡ ਹੋਇਆ ਉਸ ਸਬਬ ਆਪਣੇ ਘਰ ਬੁਲਾ ਲਿਆ, ਉਹ ਕਿਵੇਂ ਬਣਿਆ ਸੀ ਉਹ ਵਾਲਾ ਸਬੱਬ?
ਉਹ ਮੈਂ ਦੱਸਿਆ ਉੱਥੇ ਜਦੋਂ ਮੈਂ- ਮੈਨੂੰ ਸੁਣ ਕੇ ਉਹਨਾਂ ਨੇ ਆਪਦੇ ਘਰ ਸੱਦ ਕੇ ਤੇ ਮੇਰਾ ਰਿਕਾਰਡ ਹੋ ਗਿਆ।
ਸੁਣ ਕੇ, ਅੱਛਾ ਜੀ।
ਜਦੋਂ ਜਦੋਂ ਰਿਕਾਰਡ ਹੋ ਗਿਆ, ਸਮਝੋ ਉਸ ਦਿਨ ਤੋਂ ਲੋਕਾਂ ਦੀ ਐਟੀਟਿਊਡ 'ਚ ਫਰਕ ਪੈ ਗਿਆ, ਬਿਹੇਵੀਅਰ 'ਚ ਫਰਕ ਪੈ ਗਿਆ, ਮੇਰਾ ਕਨਫੀਡੈਂਸ ਵੱਧ ਗਿਆ, ਮੈਂ ਲੋਕਾਂ ਨੂੰ ਮਿਲਣ ਗਿਲਣ ਲੱਗ ਗਿਆ।
ਬਿਲਕੁਲ। ਹੂੰ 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 ਹੂੰ
ਉਹ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ, ਪਹਿਲਾਂ ਮੈਂ ਇੱਕ ਅੱਗੇ ਵੀ ਕਿਰ ਸੁਣਾਈ ਹੈ, ਤੇ ਉਹ ਪਹਿਲਾਂ ਪਹਿਲਾਂ ਜਗਮੋਹਨ ਕੌਰ ਜੀ ਮੈਨੂੰ ਕਿਹਾ ਕਰ, ਸੰਦੀਲੇ ਜਦੋਂ ਗੀਤ ਲਿਖਦਾ ਸਿੱਧਾ ਸਾਡੇ ਘਰ ਆਇਆ ਕਰ।
ਅੱਛਾ ਜੀ।
ਮੇਰਾ ਤਕਰੀਬਨ ਉਹਨਾਂ ਦੇ ਪਰਿਵਾਰ ਵਾਂਗੂ, ਬੱਚਿਆਂ ਵਾਂਗੂ ਉਹਨਾਂ ਦੇ ਜਾਣਾ ਜਾਣਾ ਸੀ। ਬਾਅਦ ਜਦੋਂ ਮੇਰੇ ਗੀਤ ਰਿਕਾਰਡ ਹੋ ਗਏ ਬਹੁਤ ਸਾਰੇ, ਮੇਰੀ ਬਾਹਰ ਵਾਕਫੀਅਤ ਹੋ ਗਈ। ਪਹਿਲਾਂ ਜਿਹੜਾ ਕੋਈ ਮੈਨੂੰ ਪੁੱਛਦਾ ਨਹੀਂ ਸੀ, ਉਹ ਚਾਹ ਪਿਆਉਣ ਲੱਗੇ ਮੈਨੂੰ, ਤੇ ਮੈਂ ਉਹਨਾਂ ਦੇ ਘਰ ਮਹੀਨੇ ਬਾਅਦ ਚੱਕਰ ਲਾਉਣਾ।
ਜੀ।
ਇੱਕ ਦਿਨ ਜਗਮੋਹਨ ਕੌਰ ਕਹਿੰਦੀ ਵੀ ਉਹਨੂੰ ਕੀ ਦੀਪ ਨੂੰ ਕਹਿੰਦੀ, ਦੀਪ ਸੰਦੀਲਾ ਆਪਣੇ ਘਰ ਨਹੀਂ ਆਉਂਦਾ। ਕਹਿੰਦਾ ਹੁਣ ਨਹੀਂ ਉਹਨੇ ਆਉਣਾ। ਕਹਿੰਦਾ ਕਿਉਂ? ਕਹਿੰਦਾ ਹੁਣ ਆਹ ਸਾਲਾ ਆਪਣੇ ਆਪ ਨੂੰ ਸਾਹਿਰ ਲੁਧਿਆਣਵੀ ਸਮਝਦਾ, ਕਿਉਂਕਿ ਉਹ ਅਗਲਾ ਫਰਕ ਪੈ ਗਿਆ। ਮੈਂ ਹਮੇਸ਼ਾ ਕਹਿੰਦਾ ਵੀ ਉਹਨਾਂ ਵਾਸਤੇ ਮੈਂ ਕੁਝ ਵੀ ਨਹੀਂ ਗਿਆ।
ਨਹੀਂ, ਵੈਸੇ ਕਲਾਕਾਰਾਂ ਦੀ ਹਵਾ ਖਰਾਬ ਹੋ ਜਾਂਦੀ ਹੈ ਕਿ ਨਹੀਂ?
ਨਹੀਂ, ਹੁੰਦੀ ਤਾਂ ਹੈਗੀ ਆ, ਉਹ ਹੁੰਦੀ ਹੁੰਦੀ ਪਰ
ਤੁਸੀਂ ਤਾਂ ਦੇਖਿਆ, ਤੁਸੀਂ ਤਾਂ ਪ੍ਰੈਕਟੀਕਲੀ ਇਹ ਚੀਜ਼ ਦੇ ਵਿੱਚੋਂ ਲੰਘੇ ਵੀ ਹੋ ਤੇ ਦੇਖਿਆ ਵੀ ਹੈਗਾ।
ਨਹੀਂ, ਬਹੁਤ ਹੁੰਦੀ, ਬਹੁਤ ਜ਼ਿਆਦਾ ਹੁੰਦੀ ਆ।
ਹਾਂ
ਥੋੜ੍ਹਾ ਬਹੁਤਾ ਸਾਡਾ ਫਰਕ ਪਿਆ ਸੀ, ਪਰ ਉਹ ਸਾਨੂੰ ਕਿਉਂਕਿ ਸਾਡਾ ਥੱਲਾਪਣ ਬਹੁਤ ਦੇਖਿਆ ਹੋਇਆ ਸੀ, ਸਾਡਾ ਜਿਹੜਾ ਹੇਠਲਾਪਣ ਆ ਨਾ ਗਰੀਬੀ ਦਾ ਵਾ, ਉਹ ਬਹੁਤ ਦੇਖਿਆ ਹੋਇਆ ਸੀ।
ਜੀ।
ਇਸ ਕਰਕੇ ਸਾਡੇ 'ਚ ਉਹ ਉਹਨਾਂ ਨਸ਼ਾ ਚੜ੍ਹਿਆ ਨਹੀਂ ਗਿਆ।
ਹੂੰ
ਬਾਕੀ ਪਰਮਾਤਮਾ ਨੇ ਰੰਗ ਬਹੁਤ ਦਿਖਾਏ, ਬਹੁਤ ਦਿਖਾਏ।
ਬਿਲਕੁਲ ਜੀ। ਤੇ ਉਸ ਸਮੇਂ ਦੇ ਦੌਰ ਦੀਆਂ ਕੁਝ ਗੱਲਾਂ ਮੈਂ ਕਹਿੰਦਾ ਉਹ ਜ਼ਰੂਰ ਸ਼ੇਅਰ ਕਰੋ, ਕਿਉਂਕਿ ਉਹ ਗੱਲਾਂ ਜਿਹੜੀਆਂ ਹੈਗੀਆਂ ਉਹ ਕਿਤੇ ਹੋਰ ਨਾ ਪੜ੍ਹਨ ਨੂੰ ਮਿਲਦੀਆਂ। ਪੜ੍ਹਦੇ ਅੱਜ ਕੱਲ੍ਹ ਲੋਕ ਕਿਤਾਬਾਂ ਹੈ ਹੀ ਨਹੀਂ, ਘੱਟ ਪੜ੍ਹਦੇ ਨੇ, ਹੈ ਅੱਜ ਕੱਲ੍ਹ ਆਹੀ YouTube ਦੇ ਉੱਪਰ ਵੀਡੀਓ ਵੂਡੀਓ ਦੇਖ ਕੇ ਲੋਕ ਸਾਰ ਲੈਂਦੇ ਆ। ਸੋ ਉਸ ਦੌਰ ਦੀਆਂ ਕੁਝ ਗੱਲਾਂ ਬਾਤਾਂ ਕਿ ਉਦੋਂ ਇੰਡਸਟਰੀ ਦਾ ਕਿਵੇਂ ਦਾ ਪਿਆਰ ਹੁੰਦਾ ਸੀਗਾ।
ਗੱਲਾਂ ਬਾਤਾਂ ਇਹ ਵੀ
ਜਿਵੇਂ ਅੱਜ ਕੱਲ੍ਹ ਤਾਂ ਬਹੁਤ ਲੋਕ ਜਿਵੇਂ ਮਾੜੀ ਮਾੜੀ ਜਿਹੀ ਗੱਲ ਦੇ ਉੱਪਰ ਕੰਟਰੋਵਰਸੀ ਬਣਾ ਕੇ ਬਹਿ ਜਾਂਦੇ ਆ, ਛੋਟੀ ਛੋਟੀ ਜਿਹੀ ਗੱਲ ਦੇ ਉੱਪਰ। ਉਦੋਂ ਵੀ ਗਿਲੇ ਸ਼ਿਕਵੇ ਜਿਹੜੇ ਹੁੰਦੇ ਹੋਣਗੇ ਕਲਾਕਾਰਾਂ ਦੇ ਵਿੱਚ, ਤੇ ਉਦੋਂ ਉਦੋਂ ਕਿਵੇਂ ਸਾਰਾ ਕੁਝ ਹੁੰਦਾ ਸੀਗਾ ਮੈਨੇਜ?
ਅਸੀਂ ਦੇਖੋ, ਅਸੀਂ ਮੈਂ ਉਦੋਂ ਜਦੋਂ ਮੈਂ ਆਇਆ ਉਦੋਂ ਨਾਲ ਚਮਕੀਲਾ ਆਇਆ, ਉਦੋਂ ਅਸੀਂ ਦੋਵੇਂ ਤਕਰੀਬਨ ਸਮਕਾਲੀ ਸੀ। ਸਭ ਤੋਂ ਪਹਿਲਾਂ ਦੀਦਾਰ ਸੰਧੂ ਜੀ ਹੋਣੇ, ਹਰ ਰਮਲਾ ਸਾਹਿਬ ਹੋਣੇ ਅਤੇ ਗੁਰਚਰਨ ਪੋਲੀ, ਸਦੀਕ ਸਾਹਿਬ, ਮਾਨਕ ਸਾਹਿਬ, ਸਾਰੇ ਸੀ।
ਇਕੱਠੇ ਸੀਗੇ, ਹਾਂਜੀ।
ਪਰ ਅਸੀਂ ਇਕੱਠੇ ਮਿਲਦੇ ਗਿਲਦੇ ਪਰਿਵਾਰ ਵਾਂਗੂ ਸੀ। ਸਾਡੇ ਕਦੇ ਵੀ ਕਿਸੇ ਨਾਲ ਇਹ ਨਹੀਂ ਹੋਇਆ ਸੀ। ਜੇ ਕੋਈ ਰੰਜਿਸ਼ ਕੋਈ ਹੋਵੇ ਤੇ ਕਦੀ ਕਿਸੇ ਨੇ ਬੋਲਿਆ ਨਹੀਂ, ਮਾੜਾ ਮੋਟਾ ਜਿਵੇਂ ਭਰਾਵਾਂ 'ਚ ਕੋਈ ਹੋਊਗਾ, ਪਰ ਸਾਡੀ ਬਾਹਰ ਕਦੀ ਨਹੀਂ ਸੀ ਆਈ। ਕਦੀ ਕਦੀ ਸ਼ਿੰਦਾ ਤੇ ਮਾਣਕ ਜੀ ਆਪਸ ਵਿੱਚ ਖਿਬੜਦੇ ਸੀ, ਪਰ ਉਹ ਇੱਦਾਂ ਨਹੀਂ ਸੀ ਜਿਵੇਂ ਹੁਣ ਦਾ। ਅਸੀਂ ਕਦੀ ਵੀ ਕਿਸੇ ਨੂੰ ਕੰਤੂ ਪਰੰਤੂ ਨਹੀਂ ਸੀ ਕੀਤਾ, ਇੱਕ ਦੂਜੇ ਦੀ ਇੱਜ਼ਤ ਕਰਦੇ, ਹੁਣ ਤੱਕ ਵੀ ਕਰਦੇ ਅਸੀਂ ਉਹਨਾਂ ਦੇ। ਪਰ ਕੱਲ੍ਹ ਮੈਂ ਮੇਰੇ ਭਾਣਜੇ ਡੈਥ ਹੋ ਗਈ ਉੱਥੇ ਚਮਿੰਡਾ ਪਿੰਡ ਆ, ਅਤੇ ਉਹ ਨਾਲ ਹੀ ਚਮਕੀਲੇ ਦੀ ਭੈਣ ਵਿਆਹੀ, ਨਾਲ ਹੀ ਦੇਵ ਤਰੀਕਿਆਂ ਦੀ ਭੈਣ ਵਿਆਹੀ ਹੋਈ ਆ।
ਜੀ। ਜੀ।
ਅਤੇ ਚਮਕੀਲੇ ਦੇ ਤਿੰਨੇ ਭਾਣਜੇ ਕੱਲ੍ਹ ਮੈਨੂੰ ਮਿਲੇ, ਮੈਨੂੰ ਕਹੇ ਮਾਮਾ ਜੀ ਤੁਸੀਂ ਅਸੀਂ ਤੁਹਾਨੂੰ ਉੱਦਾਂ ਸਮਝਦੇ। ਮੈਂ ਬੇਟਾ ਤੂੰ ਮੇਰਾ ਉੱਦਾਂ ਹੀ ਆ, ਮੈਂ ਤੁਹਾਡਾ।
ਕਿਉਂਕਿ ਅਸੀਂ ਮੈਂ ਹੁਣ ਵੀ ਮੈਂ ਕਿਹਾ ਜੇ ਉਹ ਨਹੀਂ ਸਮਝੋ, ਮੈਂ ਜਿੱਥੇ ਕਹੋਗੇ ਮੈਂ ਹਾਜ਼ਰ ਹਾਂ। ਅਸੀਂ ਪਰਿਵਾਰ ਨੂੰ ਹੁਣੇ ਵਰਤਦੇ ਹਰ ਇੱਕ ਦਾ ਨਾਲ, ਹਰ ਇੱਕ ਨਾਲ ਸਾਡੇ 'ਚ ਕਦੀ ਨਹੀਂ ਸੁਣਦਾ। ਪਰ ਜਿਵੇਂ ਹੁਣ ਕਈ ਵਾਰ ਸਾਨੂੰ ਦੁੱਖ ਹੁੰਦਾ ਵੀ ਹੁਣ ਲੜਾਈ ਇੰਦੀ ਲੜਦੇ ਵੀ ਜਿਵੇਂ ਕਿਸੇ ਬਾਰਡਰ 'ਤੇ ਲੜਨਾ ਹੁੰਦਾ, ਕਿਹੜੀ ਗੱਲਾਂ ਨੇ ਤੁਸੀਂ ਲੜਨਾ। ਅਤੇ ਸਿਆਣੇ ਉਸਤਾਦ ਜੀ ਕਹਿੰਦੇ ਹੁੰਦੇ ਸੀ, ਜੇ ਕਿਸੇ ਉਸਤਾਦ ਨਾਲ ਕਿਸੇ ਕਲਾਕਾਰ ਨਾਲ ਲੜਨਾ, ਉਹਦੇ ਕੰਮ ਨਾਲ ਲੜੋ। ਜੇ ਉਸਨੇ ਗੀਤ ਕੀਤਾ ਉਸ ਤੋਂ ਵਧੀਆ ਕੰਪੋਜੀਸ਼ਨ ਕਰੋ, ਉਸ ਤੋਂ ਵਧੀਆ ਗਾਓ, ਉਸ ਤੋਂ ਵਧੀਆ ਲਿਖੋ, ਉਸ ਤੋਂ ਵਧੀਆ ਹਿੱਟ ਕਰੋ। ਇਹ ਤੁਹਾਡੀ ਲੜਾਈ ਹੈ, ਨਾ ਕਿ ਗਾਲਾਂ ਗਾਲਾਂ ਦੀ ਲੜਾਈ ਨਹੀਂ ਹੋਣੀ ਚਾਹੀਦੀ।
ਬਿਲਕੁਲ। ਤੇ ਸੰਦੀਲਾ ਸਾਹਿਬ, ਕਿ ਜਦੋਂ ਤੁਸੀਂ ਸਾਰੇ ਨੇ ਸਮਕਾਲੀ, ਜਿਵੇਂ ਤੁਸੀਂ ਦੱਸਿਆ ਚਮਕੀਲਾ ਜੀ ਉਹਨਾਂ ਸਾਰੇ ਸਮਕਾਲੀ ਸੀਗੇ, ਤੇ ਜਦੋਂ ਇਕੱਠੇ ਸਟੇਜ ਦੇ ਉੱਪਰ ਗਾਣ ਜਾਂਦੇ ਸੀ ਜਾਂ ਵੈਸੇ ਪਬਲਿਕਲੀ, ਸਭ ਤੋਂ ਵੱਧ ਈਗੋ ਜਾਂ ਮਤਲਬ ਕਿ ਸਟਾਰਡਮ ਕਿਹਨੂੰ ਫੀਲ ਹੁੰਦਾ ਸੀਗਾ, ਯਾਰ ਮੈਂ ਵੱਡਾ ਆਰਟਿਸਟ ਹਾਂ, ਮੈਂ ਵੱਡਾ ਆਰਟਿਸਟ ਹਾਂ? ਉਹ ਵੀ ਤਾਂ ਕੰਪੀਟੀਸ਼ਨ ਵੀ ਹੁੰਦਾ ਹੋਣਾ ਆਪਸ ਦੇ ਵਿੱਚ।
ਹੁੰਦਾ ਹੁੰਦਾ, ਪਰ ਸਾਡੇ ਕਦੀ ਕਦੀ ਬਹੁਤਾ ਨਹੀਂ ਹੋਇਆ ਸੀ। ਹਾਂ, ਮਾਣਕ ਸਾਹਿਬ ਨੂੰ ਉਹ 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 ਲੱਗਦੇ ਹੁੰਦੇ ਸੀ, ਅਸੀਂ ਵੀ ਕਹਿੰਦੇ ਵੀ ਚੱਲ ਸਾਤੋਂ ਸੀਨੀਅਰ ਆ, ਸਾਡਾ ਵੱਡਾ ਭਰਾ ਆ, ਇਹਦੀ ਇਹਨੂੰ ਬਰਦਾਸ਼ਤ ਵੀ ਕਰੋ, ਕਿਉਂਕਿ ਉਹ ਥੋੜ੍ਹਾ ਜਿਹਾ ਹੈ ਵੀ ਉਹਦਾ ਸੁਭਾਅ ਆਇਆ ਸੀ ਅਤੇ ਉਹ ਉਹ ਕਰ ਦਿੰਦੇ।
ਉਹਨਾਂ ਨਾਲ ਹੁੰਦਾ। ਹਾਂ ਜੀ, ਹਾਂ, ਉਹ ਸਿੱਧੀ ਕਹਿ ਦਿੰਦੇ ਸੀ, ਸਟੇਜ ਦੇ ਉੱਪਰ ਹੀ ਕਹਿ ਦਿੰਦੇ ਹੁੰਦੇ ਸੀ, ਹੈ ਨਾ
ਉਹ ਕਈ ਕੋਈ ਕਹਿ ਦਿੰਦਾ ਸੀ ਉਹਨੂੰ, ਕਈ ਕਹਿੰਦਾ ਚਲੋ ਵੱਡਾ, ਪਰ ਇਹ ਵੀ ਜੇ ਅਸੀਂ ਕਹੀਏ ਸਾਡੀ ਗੱਲ ਸੁਣਦਾ ਸੀ।
ਜੀ।
ਕਦੀ ਵੀ ਅਸੀਂ ਮਤਲਬ ਬੜਾ ਵੱਡੇ ਭਰਾ ਵਾਂਗੂ, ਪਰਿਵਾਰਕ ਵਾਂਗੂ ਸਾਡਾ ਸੀ। ਹੁਣ ਤੱਕ ਅਸੀਂ ਪਰਿਵਾਰ ਇੱਕ ਦੂਜੇ ਨਾਲ ਮਿਲਦੇ, ਇਹ ਨਹੀਂ ਵੀ ਇਕੱਲੇ ਪ੍ਰੋਗਰਾਮਾਂ 'ਤੇ। ਸੁੱਖ ਦੁੱਖ ਸਾਰਕ ਨੂੰ ਪਹਿਲਾਂ ਕਾਰਡ ਜਾਣਾ, ਪਹਿਲਾਂ ਆਉਣਾ, ਦੀਵਾਲੀ ਦੁਸਹਿਰੇ 'ਤੇ ਅਸੀਂ ਇੱਕ ਦੂਜੇ ਘਰ ਪਹਿਲਾਂ ਜਾਣਾ, ਉਹਨੇ ਉਹਨਾਂ ਨੇ ਆਉਣਾ, ਸਾਰਿਆਂ ਨੇ, ਸਾਰੇ ਇੱਕ ਦੂਜੇ ਨਾਲ। ਸਰਦਾਰ ਸੰਧੂ ਨਾਲ ਸਾਡਾ ਉੱਦਾਂ ਸੀ, ਸਦੀਕ ਸਾਹਿਬ ਨਾਲ ਮੇਰਾ ਹੁਣ ਤੱਕ ਉੱਦਾਂ ਹੀ ਆ, ਬਾਕੀ ਸਾਰਿਆਂ ਨਾਲ ਉੱਦਾਂ ਹੀ ਆ।
ਜੀ।
ਪਰ ਉਹ ਬਾਕੀ ਕਦੀ ਵੀ ਕਿਸੇ ਨਾਲ ਮੈਂ ਜਦੋਂ ਚਮਕੀਲੇ ਡੈਥ ਤੋਂ ਥੋੜ੍ਹਾ ਚਿਰ ਪਹਿਲਾਂ, ਸੱਤ ਅੱਠ ਦਿਨ ਪਹਿਲਾਂ, ਅਸੀਂ ਪੜੀ ਪਨਾਚਾਂ ਪਿੰਡ ਆ ਅਮਲੋਹ ਦੇ ਕੋਲ,
ਤੇ ਉਦੋਂ ਚਮਕੀਲਾ ਜੀ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਉੱਠਦੀਆਂ, ਹੁਣ ਤਾਂ ਫਿਲਮ ਵੀ ਆ ਚੁੱਕੀ ਹੈ ਉਹਨਾਂ ਦੇ ਲਾਈਫ ਦੇ ਉੱਪਰ, ਤੇ ਉਹ ਜਿਹੜੀ ਫਿਲਮ ਤੁਸੀਂ ਦੇਖੀ ਹੈ?
ਥੋੜ੍ਹੀ ਜਿਹੀ ਦੇਖੀ ਹੈ, ਨਹੀਂ ਨਹੀਂ
ਪੂਰੀ ਨਹੀਂ ਦੇਖੀ ਹੈਗੀ, ਹੈ ਨਾ? ਤੇ ਉਸ ਫਿਲਮ ਬਾਰੇ ਚਲੋ ਸੁਣਿਆ ਹੋਊਗਾ, ਕਿਉਂਕਿ ਜਿਹੜੇ ਸਮਕਾਲੀ ਹੁੰਦੇ ਉਹਨਾਂ ਨੇ ਕਿਸੇ ਨਾ ਕਿਸੇ ਨੇ ਦੇਖੀ ਹੋਊਗੀ। ਤੇ ਉਸ ਫਿਲਮ ਦੇ ਵਿੱਚ ਜਿੰਨਾ ਕੁਝ ਦਿਖਾਇਆ ਗਿਆ ਜਾਂ ਜਿੰਨੀ ਕੁ ਤੁਸੀਂ ਦੇਖੀ ਹੈ, ਉਹ ਕਿੰਨੀ ਕੁ ਲੱਗੀ ਉਹ ਰੈਲੇਵੈਂਟ, ਮਤਲਬ ਕਿ ਕਹਿਣ ਦਾ ਮਤਲਬ ਹੈ ਉਹ ਬਿਲਕੁਲ ਸਹੀ ਦਿਖਾਇਆ ਗਿਆ ਉਸ ਫਿਲਮ ਦੇ ਵਿੱਚ ਜਾਂ ਕੁਛ ਮਾੜਾ ਮੋਟਾ ਕੱਟ ਵੱਢ ਕੇ ਜਾਂ ਕੁਛ?
ਨਹੀਂ ਉਹ ਉਹ ਫਿਲਮ ਕਰੀ, ਫਿਲਮ ਵਾਲਿਆਂ ਨੇ ਫਿਲਮ ਬਣਾਈ ਆ, ਉਹਦੀ ਹੰਡਰਡ ਪਰਸੈਂਟ ਨਹੀਂ ਹੈਗੀ।
ਹੋ ਇੱਕ ਤੇਰੀ ਮਾਸੀ ਜੋ ਵਕੀਲ ਲੱਗੀ ਐ, ਸੋਹਣਿਆ ਦਿਮਾਗ ਉਹਦਾ ਬਾਹਲਾ ਚੱਲਦਾ। ਤੇਰਾ ਉਹ ਬਰੇਨ ਵਾਸ਼ ਕਰ ਦੇਣ ਨਾ, ਗੱਭਰੂ ਨੂੰ ਡਰ ਮਾਰੇ ਇਸ ਗੱਲ ਦਾ। ਕਿਤੇ ਵਫਾ ਦੀ ਚਨਾਈ ਮਹਿਲ ਪਿਆਰ ਦਾ, ਦੇਖੀ ਪਲਾਂ ਚ ਨਾ ਢਾਹ ਦੀਂ ਗੋਰੀਏ। ਕਰਕੇ ਯਾਰਾਂ ਦੇ ਮੁੱਛ ਖੜੀ ਐ, ਵੇਖੀ ਨੀਵੀਂ ਨਾ ਕਰਾ ਦੀ।